ਆਪਣੇ ਪੰਜਾਬੀਆਂ ਵਿੱਚ, ਖਾਸ ਕਰਕੇ ਖਾਲਸਿਆਂ ਵਿੱਚ ਬਹੁਤ ਵੱਡੀ ਬਿਮਾਰੀ ਹੈ। ਇੱਕ ਤਾਂ ਆਪਾਂ ਨੂੰ ਦੁਸ਼ਮਣ ਲੱਭਣ ਦੀ ਲੋੜ ਨਹੀਂ, ਆਪਾਂ ਇੱਕ ਦੂਜੇ ਨੂੰ ਢਾਉਂਦੇ ਰਹਿੰਦੇ ਹਾਂ। ਦੂਜੀ ਵੱਡੀ ਬਿਮਾਰੀ ਹੈ, ਜਿਹੜਾ ਨਵਾਂ ਆਊਗਾ ਆਪਾਂ ਉਹਦੇ ਮਗਰ ਲੱਗ ਜਾਣਾ। ਨਾ ਉਹਦਾ ਪਿਛੋਕੜ ਕੀ ਹੈ, ਕਿਸ ਵਾਸਤੇ ਆਊਗਾ, ਕੀ ਆਪਣਾ ਫਾਇਦਾ ਹੈ ਕਿ ਨਹੀਂ ਹੈ। ਫਿਰ ਉਹ ਬੰਦਾ ਵਰਤ ਕੇ ਖਿਸਕ ਜਾਂਦਾ ਤੇ ਆਪਣੇ 5 ਸਾਲ ਖਰਾਬ ਕਰ ਦਿੰਦਾ। ਆਪਾਂ ਕਿਤੇ ਸੋਚਿਆ ਕਿ ਅਕਾਲੀ ਦਲ ਕਿਉਂ ਪੈਦਾ ਹੋਇਆ? ਅਕਾਲੀ ਦਲ ਨੂੰ ਪੈਦਾ ਕਰਨ ਵਾਲੇ ਤੁਹਾਡੇ ਬਜ਼ੁਰਗ ਹੈ। ਅਕਾਲੀ ਦਲ ਨੂੰ ਬਣਾਇਆ ਸੀ ਗੁਰੂ ਘਰ ਦੀ ਰੱਖਿਆ ਵਾਸਤੇ, ਖਾਲਸਾ ਪੰਥ ਦੀ ਰੱਖਿਆ ਵਾਸਤੇ, ਪੰਜਾਬ ਦੇ ਗਰੀਬ ਕਿਸਾਨ ਦੀ ਰੱਖਿਆ ਵਾਸਤੇ। ਅੱਜ ਜੋ ਕੁਝ ਵੀ ਕਿਸਾਨ ਭਰਾ ਕੁਝ ਵੀ ਅੱਜ ਸਹੂਲਤ ਹੈ, ਉਹ ਅਕਾਲੀ ਦਲ ਦੀ ਦੇਣ ਹੈ। ਇੱਕ ਵੀ ਚੀਜ਼ ਸਹੂਲਤ ਕਿਸੇ ਹੋਰ ਨੇ ਨਹੀਂ ਦਿੱਤੀ। ਆ ਜਿੰਨੀਆਂ ਵੀ ਬੰਮੀਆਂ ਤੁਹਾਡੀਆਂ, ਆ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ, ਉਹਦੇ ਚ ਮੁਫਤ ਬਿਜਲੀ ਦੇਣ ਵਾਲਾ ਅਕਾਲੀ ਦਲ ਹੈ, ਆ ਟਰੈਕਟਰਾਂ ਦਾ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ, ਮਾਮਲਾ ਮਾਫ ਕਰਨ ਵਾਲਾ ਅਕਾਲੀ ਦਲ ਹੈ, ਪਿੰਡਾਂ 'ਚ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਐਮਐਸਪੀ, ਪਹਿਲੇ ਜਿਹੜੇ ਨਵੇਂ ਮੁੰਡਿਆਂ ਨੂੰ ਤਾਂ ਪਤਾ ਨਹੀਂ, ਪੁਰਾਣੇ ਜਿਹੜੇ 60 ਸਾਲ ਪਹਿਲੇ ਆਪਣੇ ਇੱਥੇ ਪੰਜਾਬ 'ਚ ਐਮਐਸਪੀ ਨਹੀਂ ਹੁੰਦੀ ਸੀ। ਜਿਵੇਂ ਅੱਜ ਯੂਪੀ ਬਿਹਾਰ ਚਲੇ ਜਾਓ, ਜੇ ਤੁਸੀਂ ਕਣਕ ਜਾਂ ਝੋਨਾ ਵੇਚਣਾ ਨਾ, ਸ਼ੈਲਰਾਂ ਕੋਲੇ, ਦੂਜੀ ਏਜੰਸੀਆਂ ਕੋਲੇ ਇੱਕ ਇੱਕ ਕੋਲ ਕੇ ਆਪਣਾ ਸੈਂਪਲ ਲੈ ਕੇ ਜਾਣਾ ਪੈਂਦਾ। ਐ ਮੰਡੀਆਂ ਨਹੀਂ ਉੱਥੇ। ਅਕਾਲੀ ਦਲ ਨੇ ਮੋਰਚੇ ਲਾ ਕੇ ਸਾਰਾ ਕਰਾਇਆ। ਆ ਜਿੰਨੇ ਵੀ ਤੁਹਾਡੇ ਖਾਲੇ ਐ, ਕੱਸੀਆਂ ਕੱਢੀਆਂ, ਅਕਾਲੀ ਦਲ ਦੇ ਦੇਣ ਹੈ। ਆ ਜਿੰਨੇ ਡੈਮ ਹੈ, ਥੀਨ ਡੈਮ ਤੋਂ ਲੈ ਕੇ ਭਾਖੜਾ ਡੈਮ ਪਹਿਲੇ ਬਣਾਇਆ, ਉਹਦੇ ਬਗੈਰ ਸਾਰੇ ਡੈਮ ਆਪਾਂ ਬਣਾਏ ਆ। ਸਾਰੇ ਥਰਮਲ ਪਲਾਂਟ ਬਿਜਲੀ ਦੇਣ ਵਾਲੇ ਆਪਾਂ ਬਣਾਏ ਆ ਅਕਾਲੀ ਦਲ ਨੇ। ਜਿੰਨੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਜੇ ਕੋਈ ਕਾਂਗਰਸ ਦੀ ਹੈ, ਝਾੜੂ ਵਾਲੇ ਦੀ ਹੈ, ਪਰ ਸਰਕਾਰਾਂ ਆਪਾਂ ਉਹਨਾਂ ਦੀ ਬਣਾ ਦਿੰਦੇ ਹਾਂ। ਕਿਤੇ ਕਿਤੇ ਦੁੱਖ ਲੱਗਦਾ ਹੈ ਕਿ ਕਾਂਗਰਸ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਹਮਲਾ ਕਰਤਾ, ਆਪਾਂ ਉਹਨਾਂ ਦੀ ਸਰਕਾਰਾਂ ਬਣਾਤੀਆਂ। ਇਹ ਤੋਂ ਮਾੜੀ ਸੋਚ ਕੀ ਹੋ ਸਕਦੀ ਹੈ? ਹੁਣ ਆਹ ਦੇਖ ਲਓ ਕੇਜਰੀਵਾਲ ਹੈ। ਹੁਣ ਸਿਸੋਦੀਆ ਦਾ ਬਿਆਨ ਸੁਣਿਆ ਜਿਹੜਾ ਪਿੱਛੇ ਦਿੱਤਾ ਹੈ? ਪਤਾ ਕਿਸੇ ਨੂੰ ਕੀ ਦਿੱਤਾ ਜੀ? ਉਹਨੇ ਬਿਆਨ ਦਿੱਤਾ ਹੈ ਕਿ ਅਸੀਂ ਭਾਵੇਂ ਜੁੱਤੀ ਫੇਰਨੀ ਪਏ, ਭਾਵੇਂ ਡਾਂਗ ਫੇਰਨੀ ਪਏ, ਅਸੀਂ ਅਗਲੀ ਵੋਟਾਂ ਜਿੱਤਣੀਆਂ ਜਿੱਤਣੀਆਂ। ਝਾੜੂ ਵਾਲੇ ਦਾ ਬਿਆਨ ਹੈ। ਆਪਾਂ ਇੰਨੇ ਕਮਜ਼ੋਰ ਹੋ ਗਏ?
ਹੁਣ ਕੇਜਰੀਵਾਲ ਹੈ, ਪਹਿਲੇ ਤਾਂ ਜਿੱਥੇ ਜਾਓ ਉਹਦੀ ਫੋਟੋ, ਕੋਈ ਸੜਕ ਦਾ ਉਦਘਾਟਨ ਵੀ ਹੈ ਤੇ ਕੇਜਰੀਵਾਲ ਆਪਣੇ ਆਪ ਆਉਂਦਾ ਹੈ। ਤੇ ਹੁਣ ਹੜ੍ਹ ਆਏ ਹੈ, ਕਿੱਥੇ ਹੈ ਕੇਜਰੀਵਾਲ, ਕਿੱਥੇ ਹੈ ਭਗਵੰਤ ਮਾਨ, ਕਿੱਥੇ ਹੈ ਸਿਸੋਡੀਆ? ਤੇ ਕੱਲ ਭਗਵੰਤ ਮਾਨ ਆ ਕੇ ਕਹਿੰਦਾ ਜੀ ਮੈਂ ਹੁਣ ਜਿਹੜਾ ਤੁਸੀਂ ਮੈਨੂੰ ਜਿਤਾਇਆ ਵੋਟਾਂ ਕਰਕੇ ਮੈਨੂੰ ਹੈਲੀਕਾਪਟਰ ਮਿਲਿਆ, ਹੁਣ ਮੈਂ ਹੜ੍ਹ ਜਿੱਥੇ ਆਏ ਆ ਉਹਨਾਂ ਦੀ ਮਦਦ ਵਾਸਤੇ ਮੈਂ ਹੈਲੀਕਾਪਟਰ ਦੇ ਰਿਹਾ। ਉਹਨੂੰ ਇਹ ਨਹੀਂ ਪਤਾ ਹੈਲੀਕਾਪਟਰ ਦਾ ਚਾਰ ਪਾਉਣਾ ਹੈ। ਲੋਕਾਂ ਨੂੰ ਡੀਜ਼ਲ ਚਾਹੀਦਾ, ਲੋਕਾਂ ਨੂੰ ਮੋਟਰਾਂ ਚਾਹੀਦੀਆਂ, ਲੋਕਾਂ ਨੂੰ ਪੰਪ ਚਾਹੀਦੇ ਆ, ਲੋਕਾਂ ਨੂੰ ਬੋਰੀਆਂ ਚਾਹੀਦੀਆਂ, ਜੇਸੀਬੀ ਚਾਹੀਦੀਆਂ, ਟਰੈਕਟਰ ਦੇ ਵਿੱਚ ਤੇਲ ਚਾਹੀਦਾ, ਉੱਥੇ ਰਾਸ਼ਨ ਚਾਹੀਦਾ, ਉੱਥੇ ਦਵਾਈਆਂ ਚਾਹੀਦੀਆਂ। ਨਹੀਂ, ਹੈਲੀਕਾਪਟਰ ਦੇ ਕੇ ਜਾ ਰਹੇ। ਜਿਹੜੇ ਬੰਦੇ ਨੂੰ ਐ ਨਹੀਂ ਪਤਾ ਕਿ ਲੋੜ ਕੀ ਹੈ, ਉਹ ਮੁੱਖ ਮੰਤਰੀ ਆਪਣਾ। ਵੱਡੇ ਬਾਦਲ ਸਾਹਿਬ, ਬਾਬੂ ਬਾਦਲ ਸਾਹਿਬ 20 ਸਾਲ ਕਿਉਂ ਬਣੇ? ਤੁਹਾਨੂੰ ਵਿਸ਼ਵਾਸ ਸੀ, ਤੁਹਾਨੂੰ ਪਤਾ ਸੀ ਕਿ ਉਹ ਜ਼ਮੀਨ ਨਾਲ ਜੁੜੇ, ਜੋ ਕਹਿਣਗੇ ਉਹ ਕਰਦੇ ਸੀ। ਆਪਣੇ ਸਮੇਂ 'ਚ ਅਸੀਂ 4 ਮਹੀਨੇ ਪਹਿਲੇ ਹੀ ਤਿਆਰੀ ਕਰ ਲੈਂਦੇ ਸੀ ਹੜ੍ਹਾਂ ਦੀ, ਪਹਿਲੇ ਹੀ ਬੰਦ ਪੱਕੇ ਕਰ ਲੈਂਦੇ ਸੀ, ਜੇਸੀਬੀ ਲਾ ਕੇ ਸਰਕਾਰ ਲੱਗ ਜਾਂਦੀ ਸੀ ਤੇ ਮੌਸਮ ਜਿੰਨਾ ਮਰਜ਼ੀ ਮਾੜਾ ਹੋਏ ਤੇ ਅਸੀਂ ਪਾਣੀ ਕੱਢ ਦਿੰਦੇ ਹੁੰਦੇ ਸੀ। ਆਹ ਤਾਂ ਨਲਾਇਕ ਹੈ, ਇਹਨੂੰ ਪਤਾ ਹੀ ਨਹੀਂ। ਮੈਂ ਅਫਸਰਾਂ ਨੂੰ ਪੁੱਛਿਆ, ਕਹਿੰਦਾ 4 ਸਾਲ ਹੋ ਗਏ ਇੱਕ ਮੀਟਿੰਗ ਨਹੀਂ ਕੀਤੀ, ਇੱਕ ਬੰਦ ਸਾਫ਼ ਨਹੀਂ ਕੀਤਾ, ਇੱਕ ਬੰਦ ਪੱਕਾ ਨਹੀਂ ਕੀਤਾ। ਇਹਨਾਂ ਨੇ 4 ਸਾਲਾਂ 'ਚ ਨੁਕਸਾਨ ਦੇਖੋ ਕਿੰਨਾ ਹੋ ਗਿਆ। ਆ ਗਰੀਬ ਜਨਤਾ ਬੈਠੀ ਹੈ। ਆਟਾ ਦਾਲ ਨੀਲੇ ਕਾਰਡ ਦੀ ਸਕੀਮ ਬਾਦਲ ਸਾਹਿਬ ਨੇ ਲਿਆਂਦੀ, ਉਹ ਬੰਦ ਕਰਤੀ ਇਹਨਾਂ ਨੇ। ਹੁਣ ਜਿਹੜੀ ਕਣਕ ਆ ਰਹੀ ਹੈ ਉਹ ਵੀ ਸੈਂਟਰ ਦੀ ਆ ਰਹੀ ਹੈ ਇੱਕ ਸਾਲ ਵਾਸਤੇ, ਇਹਨਾਂ ਨੇ ਤਾਂ ਆਟਾ ਦਾਲ ਬੰਦ ਕਰਤਾ। ਆ ਸ਼ਗਨ ਸਕੀਮ ਬੰਦ ਕਰ ਦਿੱਤੀ ਹੈ। ਆ ਜਿਹੜੇ ਤੁਸੀਂ ਲੜਕੀਆਂ ਨੂੰ ਸਕਾਲਰਸ਼ਿਪ ਆਪਾਂ ਦਿੰਦੇ ਸੀ, ਸਾਈਕਲ ਦਿੰਦੇ ਸੀ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ, ਸਾਰਾ ਹੀ ਬੰਦ ਹੈ। ਜੇ ਪੰਜਾਬ ਨੂੰ ਬਚਾਉਣਾ, ਜੇ ਕਿਸਾਨੀ ਨੂੰ ਬਚਾਉਣਾ, ਜੇ ਆਪਣੇ ਗਰੀਬ ਜਨਤਾ ਨੇ ਬਚਣਾ ਹੈ, ਆਪਣੇ ਕੋਲੇ ਹੁਣ ਤਜਰਬੇ ਕਰਨ ਦਾ ਸਮਾਂ ਨਹੀਂ ਹੈ। ਅਕਾਲੀ ਦਲ ਲਿਆਓ, ਆਪਣੀ ਆਪਣੀ ਪੰਜਾਬ ਦੀ ਪਾਰਟੀ, ਆਪਣੀ ਕੌਮ ਦੀ ਜਥੇਬੰਦੀ, ਤਾਂ ਬਚਾਂਗੇ। ਜੇ ਹੁਣ ਵੀ ਕਿਤੇ ਗੱਲਾਂ ਚ ਆ ਗਏ, ਲਾਰਿਆਂ ਚ ਆ ਗਏ, ਆ ਜੀ ਅੱਜ ਝਾੜੂ ਵਾਲੇ ਨੂੰ ਪਾ ਦਿਓ, ਇਹਨਾਂ ਦੀ ਸਰਕਾਰ ਹੈ। ਆ 4 ਸਾਲ ਸਰਕਾਰ ਨੇ ਆਪਾਂ ਨੂੰ ਕੋਈ ਅੰਬ ਦਿੱਤੇ? 4 ਸਾਲ ਹੋ ਗਏ ਹੁਣ ਸਰਕਾਰ ਬਣੀ ਨੂੰ, ਡੱਕਾ ਨਹੀਂ ਤੋੜਿਆ। ਜੇ ਤੁਸੀਂ ਪੰਜਾਬ ਨੂੰ ਬਚਾਉਣਾ, ਤਰਨ ਤਾਰਨ ਵਾਲੇ ਤੁਸੀਂ ਬਚਾ ਸਕਦੇ ਹੋ। ਤੁਸੀਂ ਇਸ ਬਾਈ ਇਲੈਕਸ਼ਨ ਵਿੱਚ ਅਕਾਲੀ ਦਲ ਨੂੰ ਤਗੜਾ ਕਰ ਦਿਓ, ਅਕਾਲੀ ਦਲ ਨੂੰ ਜਿਤਾ ਦਿਓ। ਐਡਾ ਤੂਫਾਨ ਇੱਥੇ ਖੜਾ ਕਰਾਂਗੇ ਜਿਹੜਾ ਆ ਜਾਲੇ ਦਿੱਲੀ ਵਾਲੀ ਪਾਰਟੀਆਂ ਨੂੰ ਭਜਾ ਦਾਂਗੇ, ਤਾਂ ਬਚਾਂਗੇ ਆਪਾਂ।
ਗਰੀਬ ਜਨਤਾ ਨੂੰ ਮੈਂ ਦੱਸਣਾ ਚਾਹੁੰਦਾ, ਜਿਸ ਦਿਨ ਸਰਕਾਰ ਆ ਗਈ, ਉਸੇ ਦਿਨ ਤੋਂ ਆਟਾ ਦਾਲ ਸਕੀਮ ਚਾਲੂ ਹੋ ਜੂਗੀ, ਸ਼ਗਨ ਸਕੀਮ ਚਾਲੂ ਹੋ ਜੂਗੀ, 10 ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ, ਕਿਤੇ ਮਰਜ਼ੀ ਹਸਪਤਾਲ ਜਾ ਕੇ ਇਲਾਜ ਕਰਾ ਲਿਓ, ਮੁਫਤ ਪੜ੍ਹਾਈ ਕਰ ਦਾਂਗੇ ਸਾਰਿਆਂ ਵਾਸਤੇ। ਤੇ ਜਿਨ੍ਹਾਂ ਕੋਲੇ ਟਿਊਬਵੈੱਲ ਕਨੈਕਸ਼ਨ ਨਹੀਂ, ਪਹਿਲੇ ਹੀ ਹਫਤੇ ਦੇ ਦੂੰਗਾ ਮੈਂ ਸਾਰਿਆਂ ਨੂੰ। ਆ ਜਿੰਨੇ ਦਰਿਆ, ਸਾਰੇ ਜਿੰਨੇ ਦਰਿਆ, ਸਾਰਿਆਂ ਨੂੰ ਪੱਕੇ ਸੀਮੈਂਟ ਦੇ ਬੰਨ੍ਹ ਬਣਾ ਕੇ ਦੇਵਾਂਗੇ। ਤੁਸੀਂ ਯਾਦ ਕਰੋ, ਮੇਰਾ ਕੋਈ ਵੀ ਭਾਸ਼ਣ ਕੱਢ ਲਓ, ਜੇ ਮੈਂ ਕਿਹਾ ਬਿਜਲੀ ਆਮ ਆਮ ਕਰ ਦੂੰਗਾ, ਮੈਂ ਪੂਰੀ ਕਰਤੀ। ਜੇ ਮੈਂ ਕਿਹਾ ਸੜਕਾਂ ਤੁਹਾਡੇ ਬਣਾ ਕੇ ਦਊਂਗਾ ਇਹਦੀਆਂ, ਜੇ 6 ਤੇ 7 ਬਣਾਤੀਆਂ। ਜੇ ਮੈਂ ਤੁਹਾਨੂੰ ਕਿਹਾ ਕਿ ਅੰਮ੍ਰਿਤਸਰ ਗੁਰੂ ਦੀ ਨਗਰੀ ਖੂਬਸੂਰਤ ਬਣਾਵਾਂਗੇ, ਦਰਬਾਰ ਸਾਹਿਬ ਦੀ ਪੂਰੀ ਸੁੰਦਰੀਕਰਨ ਕਰਾ ਕੇ ਦਿੱਤਾ ਕਿ ਨਹੀਂ? ਕਿਉਂਕਿ ਸਾਨੂੰ ਦਰਦ ਹੈ, ਅਸੀਂ ਤੁਹਾਡੇ ਵਿੱਚੋਂ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਸਾਡਾ ਪੰਜਾਬ ਘਰ ਹੈ। ਆਹ ਤਾਂ ਸੈਰ ਕਰਨ ਵਾਸਤੇ ਆਉਂਦੇ ਆ, ਇਹਨਾਂ ਵਾਸਤੇ ਤਾਂ ਪੰਜਾਬ ਗੈਸਟ ਹਾਊਸ ਹੈ। ਆ ਗਏ, ਜਿੰਨਾ ਟਾਈਮ ਥੋੜਾ ਮੋਟਾ ਟਾਈਮ ਲਾਇਆ, ਫਿਰ ਭੱਜ ਗਏ। ਇਸ ਕਰਕੇ ਬੀਬੀ ਜੀ ਸਾਡੇ ਉਮੀਦਵਾਰ ਹੈ, ਪੜ੍ਹੇ ਲਿਖੇ ਆ, ਪ੍ਰਿੰਸੀਪਲ ਹੈ। ਦੂਜੇ ਪਾਸੇ ਮੈਂ ਉਹਦਾ ਨਾਂ ਹੀ ਨਹੀਂ ਲੈਣਾ ਚਾਹੁੰਦਾ, ਗੱਦਾਰ ਹੈ, ਜਿਹੜਾ ਆਪਣੀ ਮਾਂ ਪਾਰਟੀ ਨੂੰ ਛੱਡ ਦੂਗਾ ਦੋ ਗਨਮੈਨਾਂ ਪਿੱਛੇ, ਜਿਹੜਾ ਦੋ ਜਿਪਸੀਆਂ ਪਿੱਛੇ ਪੁਲਿਸ ਦੇ ਉਹਨਾਂ ਛੱਡ ਦੂਗਾ, ਉਹਨੂੰ ਐ ਨਹੀਂ ਪਤਾ ਆ ਗਨਮੈਨ ਗੁਨਮੈਨ ਦਾ ਕਿੰਨੀ ਦੇਰ ਰੱਖ ਲੇਗਾ, ਸਾਲ ਰੱਖ ਲੇਗਾ। ਉਹਦੇ ਬਾਅਦ, ਉਦੋਂ ਬਾਅਦ ਤਾਂ ਆਹੀ ਗਨਮੈਨ ਦੇ ਹੱਥ ਡਾਂਗ ਹੋਊਗਾ, ਤੂੰ ਸੜਕੋਂ ਸੜਕੀ ਭੱਜਿਆ ਫਿਰੇਗਾ। ਐਡੀ ਛੋਟੀ ਸੋਚ ਵਾਲੇ ਲੋਕ ਤੁਹਾਡੀ ਅਗਵਾਈ ਨਹੀਂ ਕਰ ਸਕਦੇ, ਕੁਰਬਾਨੀ ਵਾਲੇ ਚਾਹੀਦੇ ਆ। ਪਰਿਵਾਰ ਦੇਖੋ, ਧਰਮੀ ਫੌਜੀ ਦੇ ਪਰਿਵਾਰ ਹੈ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਫੌਜ ਛੱਡ ਆਏ। ਇਹ ਤੋਂ ਵੱਡੀ ਦੇਣ ਕੀ ਹੈ? ਅੱਜ ਲੋੜ ਆਪਾਂ ਨੂੰ ਇਹਨਾਂ ਦਾ ਸਾਥ ਦੇਣ ਦੀ, ਐ ਜੇ ਗੱਦਾਰਾਂ ਦੀ ਨਹੀਂ। ਇਸ ਕਰਕੇ ਕੁਛ ਮਰਜ਼ੀ ਹੋ ਜੇ, ਮੈਨੂੰ ਤੁਹਾਡੇ ਮਾਣ ਹੈ, ਮੈਂ 2 ਦਿਨ ਦਾ ਤੁਹਾਡੇ ਇੱਥੇ ਜਾ ਰਿਹਾ। ਮੈਂ ਲੋਕਾਂ ਦਾ ਜੋਸ਼ ਦੇਖਿਆ, ਇਕੱਠੇ ਹੋ ਜਾਓ, ਇੱਕ ਮੁੱਠ ਹੋ ਜਾਓ, ਫੈਸਲਾ ਕਰ ਲਓ ਕਿ ਤਰਨਤਾਰਨ ਹਲਕੇ ਤੋਂ ਪੰਜਾਬ ਬਚਾਉਣ ਦੀ ਪਹਿਲੀ ਮੁਹਿੰਮ ਇੱਥੋਂ ਤੂਫਾਨ ਖੜਾ ਹੋਊਗਾ ਤੇ ਤੁਸੀਂ ਖੜਾ ਕਰਨਾ ਹੈ।